ਪਿੰਡ ਅੱਪਰਾ ਮੰਡੀ ਵਿਖੇ ਇੱਕ ਘਰ ਵਿੱਚ ਬਹੁਤ ਹੀ ਭਿਆਨਕ ਅੱਗ ਲੱਗੀ। ਪਿੰਡ ਮੰਡੀ ਵਿੱਚ ਗੋਦਾਵਰ ਰਾਮ ਦੇ ਘਰ ਵਿੱਚ ਬਹੁਤ ਹੀ ਖਤਰਨਾਕ ਅੱਗ ਲੱਗੀ, ਜਿਸ ਨਾਲ ਘਰ ਸੜ ਕੇ ਸੁਆਹ ਹੋ ਗਿਆ। ਗੋਦਾਵਰ ਰਾਮ ਦੇ ਪਰਿਵਾਰ ਦੇ ਸਾਰੇ ਮੈਂਬਰ ਕਿਤੇ ਰਿਸ਼ਤੇਦਾਰੀ ਦੇ ਵਿੱਚ ਬਾਹਰ ਗਏ ਹੋਏ ਸੀ। ਅਚਾਨਕ ਘਰ ਵਿੱਚੋਂ ਅੱਗ ਦੀਆਂ ਲਪਟਾਂ ਬਾਹਰ ਨਿਕਲੀਆਂ। ਘਰ ਵਿੱਚੋਂ ਖਤਰਨਾਕ ਧੂੰਆਂ ਤਾਕਿਆਂ ਦਰਵਾਜ਼ਿਆਂ ਰਾਹੀਂ ਬਾਹਰ ਨਿਕਲਣਾ ਵੇਖ ਕੇ ਆਂਢ ਗੁਆਂਢ ਪਿੰਡ ਦੇ ਲੋਕਾਂ ਨੇ ਰੌਲਾ ਪਾਇਆ। ਪਿੰਡ ਦੀ ਪੰਚਾਇਤ ਤੇ ਹੋਰ ਮੋਹਤਬਾਰ ਲੋਕਾਂ ਨੇ ਇਕੱਠੇ ਹੋ ਕੇ ਘਰ ਦੀ ਛੱਤ ਨੂੰ ਤੋੜ ਕੇ ਅੰਦਰ ਜਾ ਕੇ ਅੱਗ ਨੂੰ ਬੁਝਾਇਆ। ਅੱਗ ਦੀ ਲਪੇਟ ਵਿੱਚ ਆ ਕੇ ਬੁਰੀ ਤਰ੍ਹਾਂ ਦੇ ਨਾਲ ਸੜ ਚੁੱਕਾ ਸੀ। ਗੋਦਾਵਰ ਦੀ ਲਾਸ਼ ਇੰਨੀ ਜ਼ਿਆਦਾ ਖਤਰਨਾਕ ਤਰੀਕੇ ਨਾਲ ਸੜ ਚੁੱਕੀ ਸੀ, ਅਸੀਂ ਉਹਦੀਆਂ ਤਸਵੀਰਾਂ ਸਾਂਝੀਆਂ ਨਹੀਂ ਕਰ ਸਕਦੇ ਕਿਉਂਕਿ ਲਾਸ਼ ਇੰਨੀ ਸੜ ਚੁੱਕੀ ਸੀ, ਜਿਸ ਤਰ੍ਹਾਂ ਰਬੜ ਹੁੰਦੀ ਹੈ ਇਸ ਤਰ੍ਹਾਂ ਇਕੱਠੀ ਹੋ ਕੇ ਸੁੰਗੜ ਚੁੱਕੀ ਸੀ। ਪਿੰਡ ਵਾਸੀਆਂ ਨੇ ਫਿਲੌਰ ਪੁਲਿਸ ਦੇ ਨਾਲ ਰਲ ਕੇ ਲਾਸ਼ ਨੂੰ ਪੋਸਟਮਾਰਟਮ ਵਾਸਤੇ ਫਿਲੌਰ ਸਿਵਲ ਹਸਪਤਾਲ ਵਿਖੇ ਪਹੁੰਚਦਾ ਕੀਤਾ ਅਤੇ ਲਾਸ਼ ਦੀ ਰਿਪੋਰਟ ਤੋਂ ਬਾਅਦ ਜੀ ਮੌਤ ਦੇ ਅਤੇ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਲੱਗੇਗਾ। ਅੱਪਰਾ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਆਪਣੀ ਜਾਂਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਜਾਂਚ ਸ਼ੁਰੂ ਕੀਤੀ ਜਾਵੇਗੀ। ਪਿੰਡ ਵਾਸੀਆਂ ਵੱਲੋਂ ਬਹੁਤ ਹੀ ਇਸ ਘਟਨਾ ਦੇ ਉੱਤੇ ਦੁੱਖ ਜਤਾਇਆ ਗਿਆ। ਘਰ ਵਿੱਚ ਸਾਰਾ ਸਮਾਨ ਸੜ ਗਿਆ, ਕੋਈ ਵੀ ਸਮਾਨ ਨਹੀਂ ਬਚਿਆ। ਬਹੁਤ ਹੀ ਮੰਦਭਾਗੀ ਘਟਨਾ। ਇਸ ਦੇ ਨਾਲ ਪਿੰਡ ਵਿੱਚ ਬਹੁਤ ਜ਼ਿਆਦਾ ਸ਼ੋਕ ਦੀ ਲਹਿਰ ਫੈਲ ਗਈ ਹੈ।
ਮੈਂ ਜਦੋਂ ਮੰਡੀ ਵਿੱਚ ਪਹੁੰਚਿਆ ਹੋਈਆਂ, ਮੈਨੂੰ ਪਤਾ ਲੱਗਾ ਸਵੇਰੇ ਸੱਤ ਵਜੇ ਫੋਨ ਗਿਆ ਮੇਰੇ ਦੂਜੇ ਸਾਲੇ ਬੜੇ ਦੇ ਘਰੋਂ, ਬਹੂ ਨੇ ਕੀਤਾ ਕਿ ਫੁੱਫੜ ਜੀ, ਪਿੰਡ ਮੰਡੀ ਆਓ, ਛੋਟੇ ਚਾਚੇ ਦੇ ਘਰੇ ਅੱਗ ਲੱਗ ਗਈ ਆ। ਜਦੋਂ ਮੈਂ ਇੱਥੇ ਆਇਆ ਤਾਂ ਸਾਰਾ ਕੁਝ ਬਰਬਾਦ ਹੋ ਚੁੱਕਾ ਸੀ। ਪੁਲਿਸ ਪਾਰਟੀ ਆਈ ਹੋਈ ਸੀਗੀ ਮੌਕੇ 'ਤੇ ਅਤੇ ਪਿੰਡ ਦੇ ਵਾਸੀ, ਪਿੰਡ ਦੀ ਪੰਚਾਇਤ, ਹੋਰ ਸਾਰੇ ਸੱਜਣ ਮਿੱਤਰ ਜੋ ਵੀ ਲਾਗੇ ਛਾਗੇ ਸਨ, ਉਹਨਾਂ ਨੇ ਸਾਰਿਆਂ ਨੇ ਕੋਠੇ ਦੀ ਛੱਤ ਨੂੰ ਪਾੜ ਕੇ ਉਸ ਨੂੰ ਅੰਦਰੋਂ ਕੱਢਿਆ, ਪਰ ਉਸਦੀ ਅੰਦਰੋਂ ਮੌਤ ਹੋ ਚੁੱਕੀ ਸੀ। ਬਹੁਤ ਬੁਰੀ ਤਰ੍ਹਾਂ ਝੁਲਸਿਆ ਹੋਇਆ ਸੀ, ਪਛਾਣ ਦੇ ਵਿੱਚ ਨਹੀਂ ਆ ਰਿਹਾ ਸੀ। ਅੱਗ ਦੇ ਕਾਰਨਾਂ ਦਾ ਹਾਲੇ ਤੱਕ ਕੋਈ ਪਤਾ ਨਹੀਂ ਲੱਗਾ ਕਿ ਕਿਸ ਤਰ੍ਹਾਂ ਲੱਗੀ ਆ, ਜਾਂ ਬਿਜਲੀ ਦੇ ਸਰਕਟ ਦੇ ਕਾਰਨ ਹੋ ਸਕਦੀ ਆ, ਜਾਂ ਕਿਤੇ ਉਹ ਬੀੜੀ ਬੂੜੀ ਪੀਂਦਾ ਸੀ, ਸ਼ਾਇਦ ਉਹਦੇ ਫਲੂਹੇ ਬੁਲਾਏ ਨਾਲ ਵੀ ਲੱਗ ਸਕਦੀ ਆ। ਇਹੀ ਦੋ ਗੱਲਾਂ ਨੇ ਮੁੱਖ। ਬਾਕੀ ਉਹਦੇ ਘਰ ਦੇ ਜੋ ਨੇ, ਉਹ ਆਪਣੀ ਲੜਕੀ ਦੇ ਲੋਹੜੀ ਲੈ ਕੇ ਗਏ ਹੋਏ ਸਨ। ਉਹਨਾਂ ਨੂੰ ਵੀ ਬਾਅਦ ਵਿੱਚ ਮੋਗੇ ਤੋਂ ਫੋਨ ਕਰਕੇ ਸੱਦਿਆ, ਉਹ ਵੀ ਦੋ ਘੰਟੇ ਬਾਅਦ ਇੱਥੇ ਪਹੁੰਚੇ ਨੇ। ਜਦ ਤੱਕ ਘਰ ਦੇ ਵਿੱਚ ਬਚਿਆ ਕੁਛ ਨਹੀਂ, ਸਾਰਾ ਕੁਛ ਲੂਹ ਹੋ ਗਿਆ, ਸਾਰਾ ਕੁਛ ਬਰਬਾਦ ਹੋ ਗਿਆ। ਘਰ ਦੇ ਵਿੱਚ ਬਹੁਤ ਗਰੀਬੀ ਸੀ। ਉਹ ਗਰੀਬੀ ਨੂੰ ਮੁੱਖ ਰੱਖਦੇ ਹੋਏ ਸਾਰੇ ਪਿੰਡ ਵਾਸੀਆਂ ਨੇ ਹੁਣ ਸ੍ਰੀ ਗੁਰਦਾਸ ਰਾਮ ਜੀ ਦੇ ਜੋ ਵੀ ਪੁਲਿਸ ਵੱਲ ਕਾਰਵਾਈ ਆ ਕਰਨ ਵਾਸਤੇ ਪੰਚਾਇਤ ਗਈ ਹੋਈ ਹੈ ਅਤੇ ਉਸਦੇ ਪੋਸਟਮਾਰਟਮ ਲਈ ਉਸਨੂੰ ਫਲੋਰ ਲਿਜਾਇਆ ਗਿਆ।